ਕਿਸਾਨ ਵੀਰੋ, ਪਹਿਲਾਂ ਅਸੀਂ ਯੂਨੀਵਰਸਿਟੀ ਬਾਰੇ ਜੋ ਜਾਣਕਾਰੀ ਦਿੰਦੇ ਸੀ, ਉਹ ਰੇਡੀਓ ਤੋਂ ਦਿਆ ਕਰਦੇ ਸੀ, ਫਿਰ ਟੈਲੀਵਿਜ਼ਨ ਆ ਗਿਆ ਅਤੇ ਨਿਊਜ਼ਪੇਪਰਜ਼ ਆ ਗਏ। ਪਰ ਹੁਣ ਸੋਸ਼ਲ ਮੀਡੀਆ ਦਾ ਦੌਰ ਹੈ ਅਤੇ ਅਸੀਂ ਵੱਧ ਤੋਂ ਵੱਧ ਇਨਫੋਰਮੇਸ਼ਨ ਕੋਸ਼ਿਸ਼ ਕਰ ਰਹੇ ਹਾਂ ਕਿ ਸੋਸ਼ਲ ਮੀਡੀਆ 'ਤੇ ਪਾਇਆ ਕਰੀਏ, ਕਿਉਂਕਿ ਸੋਸ਼ਲ ਮੀਡੀਆ ਜੋ ਹੈ ਅਤੇ ਉਹਦੇ ਵਿੱਚ PAU ਦੀ ਵੈੱਬਸਾਈਟ ਆ ਜਾਂਦੀ ਹੈ। ਇਸੇ ਤਰ੍ਹਾਂ ਫੇਸਬੁੱਕ ਹੈ, ਟਵਿੱਟਰ ਹੈ ਅਤੇ PAU ਕਿਸਾਨ ਐਪ ਹੈ, ਇੰਸਟਾਗ੍ਰਾਮ ਹੈ ਅਤੇ ਯੂਟਿਊਬ ਹੈ। ਜੋ ਇਹ ਸੋਸ਼ਲ ਮੀਡੀਆ 'ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਦੇ ਨਾਲ ਜੁੜੋ ਸੋਸ਼ਲ ਮੀਡੀਆ 'ਤੇ ਸਾਡੇ ਨਾਲ, ਤਾਂ ਕਿ ਜਿਹੜੀ ਜਾਣਕਾਰੀ ਹੈ ਉਹ ਜਲਦੀ ਤੋਂ ਜਲਦੀ ਅਸੀਂ ਤੁਹਾਨੂੰ ਪਹੁੰਚਾਇਆ ਕਰੀਏ। ਇਹਦਾ ਇੱਕ ਹੋਰ ਵੀ ਫਾਇਦਾ ਕਿ ਮੋਬਾਈਲ ਤੁਹਾਡੀ ਜੇਬ 'ਚ ਹੀ ਹੁੰਦਾ ਅਤੇ ਇਹ ਸਾਰਾ ਕੁਛ ਅਸੀਂ ਮੋਬਾਈਲ 'ਤੇ ਹੀ ਦੇਖ ਸਕਦੇ ਹਾਂ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਸੀਂ ਸਾਡੇ ਸੋਸ਼ਲ ਮੀਡੀਆ 'ਤੇ ਜੁੜੋ, ਜੋ ਕਿ ਤੁਸੀਂ ਮੋਬਾਈਲ 'ਤੇ ਹੀ ਪੜ੍ਹ ਸਕੋਗੇ। ਜਿੱਥੇ ਬੈਠੇ ਹੈ, ਘਰ ਹੈ, ਬਾਹਰ ਹੈ, ਖੇਤ ਦੇ ਵਿੱਚ ਹੈ, ਕਿਤੇ ਬਾਹਰ ਤੁਸੀਂ ਟਰੈਵਲ ਵੀ ਕਰ ਰਹੇ ਹੋ, ਤੇ ਤੁਹਾਨੂੰ ਸਾਰੀ ਜਾਣਕਾਰੀ ਇਹਦੇ ਬਾਰੇ ਮਿਲਦੀ ਰਹੇਗੀ। ਇੱਕ ਅਸੀਂ QR code ਭੇਜ ਰਹੇ ਹਾਂ ਤੁਹਾਨੂੰ, ਜਿਵੇਂ ਕਿ ਜੇ ਤੁਸੀਂ ਵੈੱਬਸਾਈਟ ਨਾਲ ਜੁੜਨਾ ਤੇ ਇਹ ਫਿਰ ਜਿਹੜਾ ਕੋਡ ਹੈਗਾ ਇਹਨੂੰ ਸਕੈਨ ਕਰ ਲਓ ਆਪਣੇ ਫੋਨ ਦੇ ਸਕੈਨਰ ਦੇ ਨਾਲ, ਤੇ ਇਮੀਡੀਏਟਲੀ ਤੁਸੀਂ ਉਸ ਸਾਡੇ PAU ਦੀ ਜਿਹੜੀ ਵੈੱਬਸਾਈਟ ਹੈ ਇਹਦੇ ਨਾਲ ਆਪਣੇ ਆਪ ਹੀ ਖੁੱਲ੍ਹ ਜਾਣੀ ਹੈ ਤੁਹਾਡੇ ਮੋਬਾਈਲ ਫੋਨ 'ਤੇ। ਇਸ ਤਰ੍ਹਾਂ ਜੇ ਤੁਸੀਂ ਫੇਸਬੁੱਕ ਨਾਲ ਜੁੜਨਾ ਚਾਹੁੰਦੇ ਹੋ ਤਾਂ ਇਸ ਸੈਕਿੰਡ ਵਾਲਾ ਜਿਹੜਾ ਹੈਗਾ ਇਹਦੇ ਨਾਲ ਤੁਸੀਂ ਸਕੈਨ ਕਰ ਲਓ ਫੋਨ ਤੋਂ, ਤੇ ਤੁਸੀਂ ਸਾਡੀ ਜਿਹੜੀ ਫੇਸਬੁੱਕ ਪ੍ਰੋਗਰਾਮ ਹੈ ਉਹ 'ਤੇ ਜੁੜ ਜਾਓਗੇ। ਇਸੇ ਤਰ੍ਹਾਂ ਟਵਿੱਟਰ, ਇਹ ਤੀਜੇ ਵਾਲਾ ਟਵਿੱਟਰ ਦਾ ਹੈ। ਜੇ ਤੁਸੀਂ ਟਵਿੱਟਰ 'ਤੇ ਵੇਖਣਾ ਚਾਹੁੰਦੇ ਹੋ ਤੇ ਇਸ ਨੂੰ ਸਕੈਨ ਕਰੋ। ਨਾਲ ਨਾਲ PAU ਦਾ ਕਿਸਾਨ ਐਪ ਹੈ, ਸੋ ਇਹ ਖੋਲ੍ਹਣਾ ਚਾਹੁੰਦੇ ਹੋ ਤੇ ਇਸ ਨੂੰ ਸਕੈਨ ਕਰ ਲਓ। ਇੰਸਟਾਗ੍ਰਾਮ ਨੂੰ ਖੋਲ੍ਹਣਾ ਚਾਹੁੰਦੇ ਹੋ, ਇੰਸਟਾਗ੍ਰਾਮ 'ਤੇ ਵੀ ਅਸੀਂ ਕਾਫੀ ਇਨਫੋਰਮੇਸ਼ਨ, ਛੋਟੇ ਛੋਟੀਆਂ ਰੀਲਾਂ ਪਾ ਰਹੇ ਹਾਂ, ਤੇ ਇਹ ਸਕੈਨ ਕਰ ਲਓ। ਤੇ ਯੂਟਿਊਬ, ਇਹ ਸਾਡਾ ਆਪਣਾ ਚੈਨਲ ਹੈ, ਤੇ ਇਸ ਨੂੰ ਵੀ ਸਕੈਨ ਕਰ ਲਓ। ਸੋ ਸਾਡੀ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਸੋਸ਼ਲ ਮੀਡੀਆ ਦੇ ਜੋ ਸਾਡੇ ਪ੍ਰੋਗਰਾਮ ਨੇ PAU ਦੇ, ਉਹਨਾਂ ਨਾਲ ਜੁੜੋ, ਤਾਂ ਕਿ ਜਲਦੀ ਤੋਂ ਜਲਦੀ ਚੰਗੀ ਚੰਗੀ ਇਨਫੋਰਮੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। ਤੇ ਨਾਲ ਨਾਲ ਇਹਨਾਂ ਨੂੰ ਲਾਈਕ ਵੀ ਕਰੋ, ਸਬਸਕ੍ਰਾਈਬ ਵੀ ਕਰੋ ਤੇ ਹੋਰ ਲੋਕਾਂ ਨਾਲ ਵੀ ਸਾਂਝਾ ਕਰੋ। ਬਹੁਤ ਬਹੁਤ ਧੰਨਵਾਦ।
Punjab Agricultural University, Punjab Agricultural University, Punjab Agricultural University, Punjab Agricultural University. ਤੂੰ ਹੈ ਮਹਾਨ।
ਤੂੰ ਹੈ ਮਹਾਨ, ਤੂੰ ਹੈ ਮਹਾਨ।